ਮੈਂ ਫਿਲਮ ਕੀਤੀ ਬਾਗੀ। ਬਾਗੀ 'ਚ ਓਮਪੁਰੀ ਸਾਹਿਬ, ਮੈਂ, ਅਸੀਂ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ। ਮੈਂ ਉਹਦੇ 'ਚ ਜੁੱਤੀਆਂ ਸਿਉਣਾ ਤੇ ਮਰੇ ਹੋਏ ਪਸ਼ੂ ਢੋਣਾ। ਉਹ ਜਿਹੜਾ ਪਹਿਲੇ ਦਿਨ ਮੇਰੀ ਉਹਦੇ 'ਚ ਇੰਟਰੋਡਕਸ਼ਨ ਵਾਲਾ ਸੀਨ ਸੀਗਾ ਕਿ ਉਹ ਸਾਡਾ ਮੁੰਡਾ ਇੱਕ ਅਸਿਸਟੈਂਟ ਸੀ, ਮੈਂ ਉਹਨੂੰ ਮਤਲਬ ਗਾਲਾਂ ਹੀ ਕੱਢਦਾ ਰਿਹਾ। ਮੈਂ ਕਿਹਾ, "ਤੂੰ ਕੁੱਤਿਆ, ਇਹ ਕਿੱਥੋਂ ਚੱਕ ਲਿਆ? ਇਹ ਲੱਭਿਆ ਕਿੱਥੋਂ ਤੂੰ ਇਹ?" ਉਹ ਕਰੰਗਾਂਵਾੜੀ ਚੋਂ ਜਾ ਕੇ ਪਤਾ ਨਹੀਂ ਕਿੰਨੇ ਦਿਨ ਦਾ ਮਰਿਆ ਹੋਇਆ ਕੱਟਾ ਸੀ, ਉਹਦੇ ਤੇ ਮੱਖੀਆਂ ਭਿਣਨ ਭਿਣਨ ਕਰ ਦੂਰ ਦੂਰ ਤੱਕ ਮੁਸ਼ਕ ਮਾਰਦਾ ਸੀ, ਸੜਿਆ ਹੋਇਆ। ਉਹ ਕੱਟਾ ਪਿੱਛੇ ਲੱਦੀ ਫਿਰੇ, ਉਹ ਮੇਰੇ ਸਾਈਕਲ ਤੇ ਲੱਦ ਦਿੱਤਾ। ਮੈਂ ਐਦਾਂ ਅੱਗੇ ਕਾਠੀ ਤੇ ਬੈਠ ਕੇ ਐਦਾਂ ਮੂੰਹ ਚੱਕ ਕੇ ਰੱਖਦਾ ਸੀ। ਡਾਇਲੌਗ ਬੋਲਣ ਵੇਲੇ ਉਹਦੇ ਤੇ ਸਪਰੇਅ ਸਪਰੂ ਮਾਰ ਕੇ, ਉਹ ਮਿੰਟ 2 ਲੱਗਦੇ ਸੀ, 2 ਕੀ, ਉਹ ਉੱਡ ਜਾਂਦੀ ਸੀ, ਹਵਾ ਚੱਲਦੀ ਸੀ। ਫਿਰ ਉੱਦਾਂ ਦੇ ਉਹ ਕਰੈਕਟਰ ਜੋ ਉਹ ਜਿਹੜਾ ਐਕਸਪੀਰੀਅੰਸ ਸੀ, ਉਹ ਬੰਦਾ ਫਿਰ ਉਹ ਸੋਚਦਾ ਹੈ ਕਿ ਜਿਹੜੇ ਬੰਦੇ ਆਹ ਕੰਮ ਕਰਦੇ ਆ, ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੁੰਦਾ ਹੈ।